ਇਹ ਨਵਾਂ ਸੂਆ ਬਣਿਆ ਤੇ ਜੀ ਪਿੰਡ ਗਾਜੇਵਾਸ ਦੇ ਵਿੱਚ ਟੁੱਟ ਗਿਆ ਜੀ। ਇਹ ਦੇਖ ਲਓ, ਹਲੇ ਇਹਦੇ ਵਿੱਚ ਕੋਈ ਪਾਣੀ ਨਹੀਂ ਆਇਆ, ਕੁਛ ਨਹੀਂ ਆਇਆ ਜੀ। ਤੇ ਇਹਦਾ ਮਹੂਰਤ ਹੋਏ ਨੂੰ ਵੀ, ਉਦਘਾਟਨ ਕਰੇ ਨੂੰ ਵੀ ਥੋੜ੍ਹੇ ਜਿਹੇ ਦਿਨ ਹੋਏ ਨੇ ਤੇ ਇਹ ਹੁਣੇ ਟੁੱਟ ਗਿਆ ਜੀ। ਜਦੋਂ ਇਹ 'ਚ ਪਾਣੀ ਆਊਗਾ ਫੇਰ ਤਾਂ ਇਹ ਕਿਸਾਨਾਂ ਦੀਆਂ ਫਸਲਾਂ ਖਰਾਬ ਹੀ ਕਰੂਗਾ, ਗਾਹਾਂ ਕਿਹੜਾ ਪਾਣੀ ਜਾਊਗਾ ਜੀ। ਇਹ ਜਮੀ ਘਟੀਆ ਮਟੀਰੀਅਲ ਪਾ ਕੇ ਬਣਾਇਆ ਜਾ ਰਿਹਾ, ਥਾਂ ਥਾਂ ਤੋਂ ਟੁੱਟ ਰਿਹਾ ਜੀ ਇਹ, ਥਾਂ ਥਾਂ ਤੋਂ ਟੁੱਟ ਕੇ ਹੁਣੇ ਹਲੇ ਬਗੈਰ ਪਾਣੀ ਤੋਂ ਜੀ।
ਭਾਰਤੀ
ਹਾਂਜੀ ਹਾਂਜੀ ਪ੍ਰਧਾਨ ਜੀ, ਕੀ ਮਸਲਾ ਜੀ ਇਹ ਅੱਜ?
ਅੱਜ ਜਿਹੜਾ ਆ ਸਾਡਾ ਰਜਵਾਹਾ ਹੈ ਜਿਹੜਾ ਇਹ ਨਵਾਂ ਬਣ ਰਿਹਾ ਹੈ। ਮਾਨ ਸਰਕਾਰ ਜਿਹੜੀ ਕਹਿ ਰਹੀ ਹੈ ਵੀ ਅਸੀਂ ਹਰੇਕ ਖੇਤ ਨੂੰ ਨਹਿਰੀ ਪਾਣੀ ਲਵਾਵਾਂਗੇ, ਪਰ ਇਹਦੇ ਵਿੱਚ ਜਿਹੜੀ ਜੰਗਲਾਤ ਮਹਿਕਮੇ ਵਾਲਿਆਂ ਨੇ ਦਰਖਤ ਲਾ ਰੱਖੇ ਨੇ। ਆਹ ਦੇਖੋ, ਸਾਡਾ ਉਹ ਰਜਵਾਹਾ ਬਣ ਰਿਹਾ ਹੈ, ਆਹ ਮਿੱਟੀ ਪੱਧਰ ਕਰਤੀ, ਆਹ ਪਿੱਪਲ ਖੜਾ ਇੱਕ, ਆਹ ਪਿੱਪਲ ਦਾ ਦਰਖਤ ਹੈ, ਇਹਦੇ ਉੱਤੇ ਨੰਬਰ ਲਾ ਗਏ ਜੰਗਲਾਤ ਮਹਿਕਮੇ ਵਾਲੇ। ਵੀ ਜੇ ਮਾਨ ਸਾਹਿਬ ਜੰਗਲਾਤ ਮਹਿਕਮੇ ਵਾਲਿਆਂ ਦੇ ਦਰਖਤ ਲਵਾਉਣੇ ਨੇ, ਫਿਰ ਆਹ ਰਜਵਾਹਾ ਕਰਨ ਦੀ ਕੀ ਲੋੜ ਆ? ਉਰੇ ਦੋ ਤਿੰਨ ਲਾਈਨਾਂ ਰਜਵਾ ਜੰਗਲਾਤ ਵਾਲੇ ਦਰਖਤਾਂ ਦੀ ਉਹ ਲਵਾ ਦਿਓ। ਇਹ ਜਿਹੜੇ ਫਿਰ ਜਿਹੜੇ ਤੁਹਾਡੇ ਆ ਮੋਬਾਈਲ ਚ ਵਾਅਦੇ ਹੁੰਦੇ ਨੇ ਕਰੇ ਹੋਏ, ਅਸੀਂ ਨਹਿਰੀ ਪਾਣੀ ਦੇਵਾਂਗੇ, ਇਹ ਨਹਿਰ ਨੂੰ ਤਾਂ ਬਣਨ ਨਹੀਂ ਦਿੰਦੇ। ਇਹ ਜੰਗਲਾਤ ਵਾਲੇ ਵਿੱਚ ਲੱਤ ਅੜਾਈ ਜਾਂਦੇ ਨੇ। ਜਦੋਂ ਤੱਕ ਇਹ ਜੰਗਲਾਤ ਮਹਿਕਮਾ ਆ ਨਹਿਰੀ ਮਹਿਕਮੇ ਤੋਂ ਅੱਡ ਨਹੀਂ ਹੁੰਦਾ, ਉਦੋਂ ਤੱਕ ਇਹ ਰਜਵਾਹਾ ਨਹੀਂ ਚੱਲਦਾ ਹੈਗਾ। ਅਸੀਂ ਇਹ ਜ਼ੋਰਦਾਰ ਨਿਖੇਧੀ ਕਰਦੇ ਹਾਂ ਵੀ ਜਿਹੜੇ ਜੰਗਲਾਤ ਮਹਿਕਮੇ ਵਾਲੇ ਉਰੇ ਦਰਖਤਾਂ ਦੇ ਉੱਤੇ ਨਿਸ਼ਾਨ ਲਾ ਗਏ, ਉਰੋਂ ਦੀ ਰਜਵਾਹਾ ਬਣ ਰਿਹਾ ਹੈ, ਆਹ ਪੁਲ ਬਣ ਰਿਹਾ ਹੈ, ਪੁਲ ਦੇ ਲਵੋਂ ਦੀ ਸਿੱਧੀ ਸੇਧ 'ਚ ਬ- ਪਿੱਪਲ ਖੜਾ ਹੈ, ਇਹਦੇ ਉੱਤੇ ਨੰਬਰ ਲਾ ਗਏ। ਇਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਜੇ ਤਾਂ ਇਹ ਪੱਟਣਾ ਹੈ ਪੱਟ ਲਓ, ਨਹੀਂ ਅਸੀਂ ਇਹਨੂੰ ਪੱਟ ਕੇ ਥੱਲੇ ਉਰੋਂ ਦੀ ਰਜਵਾਹਾ ਬਣਾਵਾਂਗੇ। ਇਹ ਜੰਗਲਾਤ ਮਹਿਕਮੇ ਨੂੰ ਬੇਨਤੀ ਹੈ, ਸੂਚਨਾ ਕੀਤੀ ਜਾਂਦੀ ਹੈ ਵੀ ਆਪਦਾ ਇਹ ਜਿਹੜਾ ਪਿੱਪਲ ਦਾ ਦਰਖਤ ਤੇ ਤੁਸੀਂ ਨੰਬਰ ਲਾ ਕੇ ਗਏ ਹੋ, ਇਹਨੂੰ ਪੱਟ ਲਓ। ਇੰਨੀਆਂ ਬੇਨਤੀਆਂ ਕਹਿੰਦੇ ਹੋ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ। ਹਰ ਇੱਕ ਖੇਤ ਨੂੰ ਪਾਣੀ ਸੂਏ ਦਾ, ਨਹਿਰ ਦਾ ਲਾਵਾਂਗੇ, ਪਰ ਇੱਕ ਪਾਸੇ ਜਿਹੜੇ ਇਹ ਲੋਕਾਂ ਨੂੰ ਜਿਵੇਂ ਸਾਡੇ ਹੁਣ ਆਹ ਪੁਲ ਬਣਾਇਆ ਹੈ, ਇਹ ਪਾਣੀ ਤਾਂ ਸਾਰਾ ਕਈ ਇੰਚੀ ਭੜੋਲੀ ਆ ਉਹ ਅੱਠ ਸੋਲਾਂ ਇੰਚੀ, ਸੋਲਾਂ ਇੰਚੀ ਭੜੋਲੀ ਦੇ ਵਿੱਚ ਦੀ ਪਹਿਲਾਂ ਪਾਣੀ ਲੰਘ ਰਿਹਾ ਸੀ। ਇਹ ਇੱਕ ਛੋਟਾ ਰਜਵਾਹਾ ਹੈ ਇਹ, ਜਿਹੜਾ ਤੁਸੀਂ ਦੇਖੋ ਦਸ ਫੁੱਟ ਤਾਂ ਥੱਲੇ ਚੌੜਾ ਇਹ ਪੁਲ, ਇਹਦੇ ਵਿੱਚ ਦੀ ਨਹਿਰ ਦਾ ਪਾਣੀ ਲੰਘਾ ਦਿਓ ਭਮਾ ਜੀ। ਆਹ ਉੱਚਾ ਦੇਖ ਲਓ ਕਿੰਨਾ ਕਰ ਰੱਖਿਆ ਇਹ, ਪੰਜ ਸੜਕ ਦੇ ਨਾਲੋਂ ਵੀ ਇਹ ਚਾਰ ਪੰਜ ਫੁੱਟ ਉੱਚਾ ਹੋਣਾ, ਜਿਆਦੇ ਸਿਰੇ ਤੱਕ ਤਾਂ ਇਹ ਪੰਜ ਫੁੱਟ ਉੱਚਾ ਜੀ ਪੁਲ।
ਆਹ ਦੇਖੋ ਸੜਕ ਇਹ ਤੋਂ ਥੱਲੇ ਆ,
ਇਹ ਤੋਂ ਥੱਲੇ ਸੜਕ ਹੈ ਜੀ। ਆਹ ਪੁਲ ਦੇਖੋ ਪੰਜ, ਇਹ ਸਾਡੀਆਂ ਉਰੇ ਮਸ਼ੀਨਾਂ ਜਿਹੜੀਆਂ ਕਪੈਨਾਂ, ਹੁਣ ਸੀਜ਼ਨ ਦਾ ਟਾਈਮ ਚੱਲੂਗਾ। ਆਹ ਪੂਰੇ ਤਾਰ ਆ ਗਈ ਉੱਪਰ, ਬਿਜਲੀ ਦੀਆਂ ਤਾਰਾਂ ਉੱਚੀਆਂ ਨੇ, ਇਹਨਾਂ 'ਚ ਬਿਜਲੀ ਦੀਆਂ ਤਾਰਾਂ ਦੇ ਵਿੱਚ ਕਪੈਣ ਅੜਿਆ ਕਰੂਗੀ, ਜਿਹੜੀ ਆ ਟਰਾਲੀ ਆ, ਟਰੈਕਟਰ ਟਰਾਲੀ ਆ, ਉਹਦੀ ਛਾਤਰੀ ਸਾਡੀ ਤਾਰਾਂ ਚੜਿਆ ਕਰੂ। ਇਹ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਨਹਿਰੀ ਵਿਭਾਗ ਨੂੰ, ਵੀ ਇਹ ਪੁਲ ਨੂੰ ਜਾਂ ਤਾਂ ਇਹ ਫੁੱਟ ਡੇਢ ਫੁੱਟ ਨੀਵਾਂ ਕਰ ਦਿਓ। ਨਾਲੇ ਇਹ ਜਿਹੜੀਆਂ ਤਾਰਾਂ ਦੇ ਵਿੱਚ ਭੂੰਗ ਵਾਲੀ ਟਰਾਲੀ ਆ ਗਈ ਜਾਂ ਕੋਈ ਬਿੱਡ ਵਾਲੀ ਟਰਾਲੀ, ਆਮ ਲੱਦੇ ਹੋਏ ਹੁੰਦਾ ਸਮਾਨ ਆਪਣਾ, ਪਰਾਲੀ ਵੀ ਲੱਦੀ ਹੋਈ ਹੁੰਦੀ ਹੈ ਭੂੰਗ ਵਾਲੀਆਂ, ਗਿਆਰਾਂ ਹਜ਼ਾਰ ਦੀ ਬੁਲਟ ਦੀ ਤਾਰ ਹੈ, ਕਿਸੇ ਦਾ ਨੁਕਸਾਨ ਹੋ ਗਿਆ, ਇਹਦੇ 'ਚ ਜਾਨੀ ਮਾਨੀ ਨੁਕਸਾਨ ਹੋ ਸਕਦਾ ਹੈ। ਇਹ ਨਹਿਰੀ ਵਿਭਾਗ ਹੈ ਜਿਹੜਾ ਇਹਦਾ ਜ਼ਿੰਮੇਵਾਰ ਹੋਊਗਾ। ਅਸੀਂ ਦੁਬਾਰੇ ਫੇਰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਜਾਂ ਤਾਂ ਥੱਲੇ ਨੀਵਾਂ ਕਰਿਆ ਜਾਵੇ ਪੱਟ ਕੇ, ਜਾਂ ਇਹਦਾ ਜਿਹੜਾ ਨੁਕਸਾਨ ਦੀ ਜਿਹੜੀ ਜ਼ਿੰਮੇਵਾਰੀ ਹੈ ਨਹਿਰੀ ਵਿਭਾਗ ਦੇ ਹੋਊਗੀ। ਅੱਜ ਸਾਡੀ ਨਹਿਰੀ ਵਿਭਾਗ ਵਾਲਿਆਂ ਨਾਲ ਗੱਲ ਕਰੀ ਹੋਈ ਹੈ, ਉਹ ਕਹਿੰਦੇ ਕਹਿੰਦੇ ਅਸੀਂ ਦੋ ਵਜੇ ਆਵਾਂਗੇ ਉਰੇ। ਦੋ ਇੱਕ ਰਸਤਾ ਦੇਖੋ, ਤੇਤੀ ਫੁੱਟ ਜਗ੍ਹਾ ਇਹ, ਦਸ ਫੁੱਟ ਤਾਂ ਇਹ ਵਿਚਾਲੇ ਆ ਗਿਆ, ਦਸ ਫੁੱਟ ਉੱਧਰ ਆ ਗਿਆ, ਬਾਕੀ ਉੱਚਾ ਦੇਖ ਲਓ ਕਿੰਨਾ ਉਰੇ, ਨਾ ਤਾਂ ਮਿੱਟੀ ਖੜਨੀ ਹੈ।
ਪ੍ਰਧਾਨ ਜੀ, ਇਹ ਰਸਤੇ ਦਾ ਕਿਵੇਂ ਜੀ?
ਬਾਕੀ ਉਰੋਂ ਦੀ ਲਓ ਤੁਸੀਂ, ਇਹ ਆਹ ਮੋੜ ਹੈ, ਮੁੜਨਾ ਵੀ ਬਹੁਤ ਔਖੀ ਹੋ ਜੂ, ਇਹ ਉਰੋਂ ਰੇੜਾ ਵੀ ਮੁੜਦਾ। ਇਹ ਇਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਇੱਕ ਉਧਰ ਵੀ ਪੁਲ ਦਾ ਕੰਮ ਚੱਲ ਰਿਹਾ ਹੈ, ਅਸੀਂ ਪੁਲ ਦਾ ਕੰਮ ਫੇਰ ਚੱਲਣ ਦੇਵਾਂਗੇ ਜਦੋਂ ਤੱਕ ਇਹ ਪੁਲ ਨੂੰ ਨੀਵਾਂ ਨਹੀਂ ਕਰਦੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।